ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ Amarjit Kaur Joshi, Joshi ਚੈਨਲ ਤੇ ਮੈਂ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਲਓ ਜੀ, ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਮੈਂ ਤੁਹਾਡੀ ਰਾਜੀ ਖੁਸ਼ੀ ਦੀ ਕਾਮਨਾ ਕਰਦੀ ਹਾਂ। ਤੇ ਲਓ, ਅੱਜ ਮੈਂ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ। ਇੱਕ ਬਹੁਤ ਹੀ ਭਾਵੁਕ ਜਿਹਾ ਕਰ ਦੇਣ ਵਾਲਾ ਗੀਤ ਹੈ ਤੇ ਉਹ ਲੈ ਕੇ ਮੈਂ ਹਾਜ਼ਰ ਹੋਈ ਹਾਂ। ਇਹ ਅੱਜ ਕੱਲ੍ਹ ਦੇ ਬੱਚੇ, ਜਿਵੇਂ ਹੁਣ ਸਮਾਂ ਚੱਲ ਰਿਹਾ, ਸਾਰੇ ਤਾਂ ਇੱਕੋ ਸਾਰ ਨਹੀਂ ਹੁੰਦੇ। ਤੇ ਇਹ ਬੇਟੀਆਂ, ਬੱਚੀਆਂ ਜਿਹੜੀਆਂ ਭੱਜ ਭੱਜ ਕੇ ਵਿਆਹ ਕਰਾ ਲੈਂਦੀਆਂ ਨੇ, ਉੱਥੇ ਇੱਕ ਬਾਪ ਦੀ ਆਪਦੀ ਮਤਲਬ ਉਹ ਦੁਖਦਾਈ ਕਹਾਣੀ ਹੈ ਤੇ ਬੱਚਿਆਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੇ ਬਾਕੀ ਜਿਵੇਂ ਵੀ ਬੱਚੇ ਪਰਮਾਤਮਾ ਤੋਂ ਆਪਾਂ ਕਹਿੰਦੇ ਵੀ ਸਾਨੂੰ ਬੱਚੇ ਧੀਆਂ ਵੀ ਦੇ, ਪੁੱਤ ਵੀ ਦੇ, ਪਰ ਐਂ ਮੰਗਿਆ ਕਰੋ ਪਰਮਾਤਮਾ ਤੋਂ। ਸਾਨੂੰ ਕਹਿੰਦੇ ਵੀ ਬੱਚੇ ਜੇ ਕਹੀਏ ਕਿਹੋ ਜਿਹੇ ਚਾਹੀਦੇ ਨੇ, ਦੁੱਧ ਵਰਗੇ ਕਿ ਪਾਣੀ ਵਰਗੇ? ਤਾਂ ਤੁਸੀਂ ਬੱਚੇ ਆਪਾਂ ਕਹਿੰਦੇ ਦੁੱਧ ਵਰਗੇ, ਪਰ ਨਹੀਂ, ਬੱਚੇ ਸਾਨੂੰ ਪਰਮਾਤਮਾ ਪਾਣੀ ਵਰਗੇ ਦੇਈਂ, ਕਿਉਂਕਿ ਜਿਹੜਾ ਦੁੱਧ ਹੈ ਉਹਦੀ ਰਾਖੀ ਕਰਨੀ ਪੈਂਦੀ ਹੈ। ਜੇ ਉਹਨੂੰ ਆਪਾਂ ਸੰਭਾਲੀਏ ਨਾ ਤਾਂ ਉਹ ਖੱਟਾ ਹੋ ਜੂ, ਉਬਲਣਾ ਧਰਦੇ ਛੇਤੀ ਉਬਾਲਾ ਉਹਨੂੰ ਆਉਂਦਾ, ਪਾਣੀ ਇੰਨੀ ਛੇਤੀ ਉਬਲਦਾ ਨਹੀਂ। ਤੇ ਇਸ ਕਰਕੇ ਪਾਣੀ ਵਰਗੇ ਬੱਚੇ ਦਿਓ, ਜਿੱਥੇ ਵੀ ਮਰਜ਼ੀ ਰਹਿਣ ਉਹ ਸੁਰੱਖਿਅਤ ਰਹਿਣਗੇ, ਨਾਲੇ ਮਾਂ ਬਾਪ ਦੀ ਇੱਜ਼ਤ ਰੱਖਣਗੇ, ਹੈ ਨਾ। ਪਰਮਾਤਮਾ ਸਭ ਨੂੰ ਪਾਣੀ ਵਰਗੇ ਬੱਚੇ ਦੇਵੇ। ਉਹਨਾਂ ਨੂੰ ਵੀ ਆਪਾਂ ਨੂੰ ਇੰਨੀ ਸੰਭਾਲ ਨਹੀਂ ਕਰਨ ਦਿੰਦੀ। ਪਾਣੀ ਚਾਹੇ ਕਈ ਦਿਨ ਪਿਆ ਰਹੇ ਖਰਾਬ ਨਹੀਂ ਹੁੰਦਾ, ਪਰ ਦੁੱਧ ਛੇਤੀ ਖਰਾਬ ਹੋ ਜਾਂਦਾ। ਇਸ ਕਰਕੇ ਪਰਮਾਤਮਾ ਤੋਂ ਮੰਗਿਆ ਕਰੋ ਸਾਨੂੰ ਪਾਣੀ ਵਰਗੇ ਬੱਚੇ ਦੇਈਂ। ਇੱਥੇ ਵੀ ਇੱਕ ਇਸ ਤਰ੍ਹਾਂ ਦੀ ਕਹਾਣੀ ਹੈਗੀ ਹੈ ਤੇ ਲਓ ਸੁਣੋ ਇੱਕ ਬਾਪ ਦੀ ਦੁਖਦਾਈ ਕਹਾਣੀ। ਉਹ ਆਪਦੀ ਬੇਟੀ ਨੂੰ ਕੀ ਕਹਿੰਦਾ। ਨਾ ਤਾਂ ਪੜ੍ਹਾਏ ਬਿਨਾਂ ਸਰਦਾ, ਕਾਲਜਾਂ 'ਚ ਪੜ੍ਹਾਉਣੇ ਪੈਂਦੇ ਬੱਚਿਆਂ, ਨਾਲ ਤਾਂ ਖੁਦ ਰਿਹਾ ਨਹੀਂ ਜਾਂਦਾ, ਪਰ ਇਹ ਬੱਚਿਆਂ ਨੂੰ ਸਮਝਣਾ ਚਾਹੀਦਾ ਤੇ ਧੀਆਂ ਉਹੀ ਨੇ, ਬੱਚੇ ਉਹੀ ਨੇ ਜਿਹੜੇ ਮਾਂ ਬਾਪ ਦੀ ਇੱਜ਼ਤ ਵਧਾਉਣ। ਤੇ ਲਓ ਸੁਣੋ ਇਹ ਗੀਤ, ਬਾਪ ਫਿਰ ਕੀ ਕਹਿੰਦਾ ਦੁਖੀ ਹੋਇਆ। ਦੇਖ ਲੈ ਕੁਲੈਣੀਏ, ਤੂੰ ਕੀ ਕਹਿਰ ਕਮਾਇਆ, ਬੁੱਢੇ ਬਾਪ ਨੂੰ ਤੂੰ ਥਾਣੇ 'ਚ ਰੁਲਾਇਆ। ਮੇਰੀਆਂ ਤਾਂ ਰੀਝਾਂ ਖੁਦ ਤੈਨੂੰ ਡੋਲੀ ਪਾਵਾਂ, ਪਰ ਦਿਲ ਵਾਲਾ ਚਾਅ ਮੇਰਾ ਪੂਰਾ ਨਾ ਹੋਇਆ। ਆਖਦੀ ਹੁੰਦੀ ਸੀ ਬਾਪੂ ਪੁੱਤ ਹਾਂ ਮੈਂ ਤੇਰਾ, ਤੈਥੋਂ ਧੀ ਵਾਲਾ ਫ਼ਰਜ਼ ਨਿਭਾ ਨਾ ਹੋਇਆ। ਦੱਸ ਕਿਹੜਾ ਕਾਲਜ ਤੇ ਕਿਹੜੀਆਂ ਪੜ੍ਹਾਈਆਂ ਕਰੇ, ਤਿੰਨ ਤਿੰਨ ਘੰਟੇ ਲੇਟ ਆਉਂਦੀ ਰਹੀ। ਮਾਂ ਤੇਰੀ ਰੱਖਦੀ ਸਰੀਕੇ ਤੋਂ ਪੜਦਾ ਤੂੰ, ਸਾਡੀਆਂ ਅੱਖਾਂ 'ਚ ਘੱਟਾ ਪਾਉਂਦੀ ਰਹੀ। ਚੁੱਕਿਆ ਜਵਾਨੀ ਵਿੱਚ ਜਿਹੜਾ ਤੂੰ ਕਦਮ ਸਾਥੋਂ, ਪੈਰ ਤੇਰੇ ਪੈਰ ਨਾਲ ਮੇਲਾ ਨਾ ਹੋਇਆ। ਆਖਦੀ ਹੁੰਦੀ ਸੀ ਬਾਪੂ ਪੁੱਤ ਹਾਂ ਮੈਂ ਤੇਰਾ, ਤੈਥੋਂ ਧੀ ਵਾਲਾ ਫਰਜ਼ ਨਿਭਾ ਨਾ ਹੋਇਆ। ਮੂੰਹ ਜੋੜੀ ਜੋੜੀ ਕੇ ਲੋਕੀ ਕਰਦੇ ਨੇ ਗੱਲਾਂ, ਸਾਡੀ ਜ਼ਿੰਦਗੀ ਬਣਾਤੀ ਤੂੰ ਖਿਲੌਣਾ ਨੀ। ਦਿਲ ਕਰਦਾ ਮਰ ਜਾਈਏ ਅਸੀਂ ਦੱਸ, ਬਿਨਾਂ ਇੱਜ਼ਤਾਂ ਦੇ ਕਾਹਦੀ ਜ਼ਿੰਦਗਾਨੀ ਨੀ। ਲੈ ਗਈ ਏਂ ਜਿੰਨਾ ਸਾਡੇ ਘਰ ਦਾ ਸੀ ਗਹਿਣਾ ਸਾਰਾ, ਖਾਨਦਾਨ ਦੇਖ ਲੈ ਤਬਾਹ ਨੀ ਹੋਇਆ। ਆਖਦੀ ਹੁੰਦੀ ਸੀ ਬਾਪੂ ਪੁੱਤ ਹਾਂ ਮੈਂ ਤੇਰਾ, ਤੈਥੋਂ ਧੀ ਵਾਲਾ ਫਰਜ਼ ਨਿਭਾ ਨਾ ਹੋਇਆ। ਕੱਖੋਂ ਹੌਲਾ ਕਰ ਗਈ ਏਂ ਮਾਪਿਆਂ ਨੂੰ ਅੱਜ, ਹਾਏ ਨੀ ਆਖਦੇ ਸੀ ਲੋਕ ਧੀਆਂ ਰਾਣੀਆਂ। ਰਾਜਵੀਰ ਕੋਟਲੀ ਨੇ ਲਿਖਿਆ ਏ ਗੀਤ ਵੇਖ, ਜੱਗ ਉੱਤੇ ਬੀਤੀਆਂ ਕਹਾਣੀਆਂ। ਜੱਜ ਅੱਗੇ ਦੇਵੇਂ ਠੋਕ ਠੋਕ ਕੇ ਬਿਆਨ, ਪੱਗ ਪਿਓ ਦੀ ਦਾ ਰਤਾ ਵੀ ਖਿਆਲ ਨਾ ਹੋਇਆ। ਆਖਦੀ ਸੀ ਬਾਪੂ ਮੈਂ ਤਾਂ ਪੁੱਤ ਹਾਂ ਵੇ ਤੇਰਾ, ਤੈਥੋਂ ਧੀ ਵਾਲਾ ਫਰਜ਼ ਨਿਭਾ ਨਾ ਹੋਇਆ।
ਹੋਇਆ। ਲਓ ਜੀ, ਗੀਤ ਹੋਇਆ ਪੂਰਾ। ਤੇ ਬੱਚਿਆਂ ਨੂੰ ਜ਼ਰੂਰ ਇਸ ਗੀਤ ਤੇ ਦੇਖਣਾ ਚਾਹੀਦਾ ਵੀ ਇਹਦੇ 'ਚ ਕੀ ਬੁਰਾਈ ਆਈ ਹੈਗੀ। ਤੇ ਧੀਆਂ ਭੈਣਾਂ ਨੂੰ ਸਾਰਿਆਂ ਨੂੰ ਆਪਣੇ ਮਾਂ-ਬਾਪ ਦੀ ਮਸਾਂ ਉਹ ਪਾਲਦੇ ਨੇ, ਇੱਜ਼ਤ ਰੱਖਣੀ ਚਾਹੀਦੀ ਹੈ। ਵਿਆਹ ਤਾਂ ਇੱਕ ਦਿਨ ਹੋ ਹੀ ਜਾਣਾ ਹੁੰਦਾ ਨਾ। ਤੇ ਲਓ, ਇਸ ਗੀਤ ਦਾ ਤੁਸੀਂ ਦੱਸਿਓ ਤੁਹਾਨੂੰ ਇਹ ਮੇਰਾ ਗੀਤ ਕਿਹੋ ਜਿਹਾ ਲੱਗਿਆ ਤੇ ਇਹ 'ਚ ਕਿੰਨੀ ਕੁ ਸੱਚਾਈ ਹੈ, ਹਨਾ। ਤੇ ਇਹ ਇੱਕ ਭੈਣ ਨੇ ਲੰਬੀ ਹੇਕ 'ਚ ਕਿਹਾ ਹੈ, ਊਂ ਵੈਸੇ ਤਾਂ ਇਹ ਰਿਕਾਰਡ ਹੋਇਆ ਹੋਇਆ ਗੀਤ, ਤੇ ਪਰ ਫਿਰ ਉਹ ਕਹਿੰਦੇ ਸਾਨੂੰ ਇਹਨੂੰ ਲੰਬੀ ਹੇਕ 'ਚ ਬਣਾਓ, ਅਸੀਂ ਗਾਇਆ ਕਰਾਂਗੇ। ਤੇ ਫਿਰ ਮੈਨੂੰ ਜਿਹਾ ਜਿਹਾ ਵੀ ਮੈਥੋਂ ਬਣਿਆ ਨਾ, ਮੈਂ ਲੰਬੀ ਹੇਕ 'ਚ ਬਣਾਤਾ। ਤੇ ਲਓ, ਹੁਣ ਮੈਂ ਨੁਕਤਾ ਪਹਿਲਾਂ ਦੱਸਣਾ ਭੁੱਲ ਗਈ, ਆ ਜਾਓ ਹੁਣ ਆਪਾਂ ਤੰਦਰੁਸਤੀ ਵੱਲ। ਤੇ ਨੁਕਤਾ ਸੁਣੋ ਬਈ ਜੇ ਕਿਸੇ ਨੂੰ ਬੈਠੇ ਬੈਠੇ ਰੇਤਾ ਚੜ੍ਹੀ ਜਾਂਦਾ ਤੇ ਸਾਹ ਨਹੀਂ ਆਉਂਦਾ, ਇਹ ਸਾਡੇ ਘਰੇ ਆਪਣੇ ਕਹਾਣੀ ਮੇਰੇ ਹਸਬੈਂਡ ਨਾਲ ਹੋਈ ਸੀ। ਉਹਨਾਂ ਨੂੰ ਸਾਹ ਨੱਕ ਚੋਂ ਨਹੀਂ, ਕਮਰੇ ਧੋ ਦਿੰਦੇ ਫਿਰ ਵੀ ਕਹਿੰਦੇ ਰੇਤਾ ਚੜ੍ਹੀ ਜਾਂਦਾ। ਫਿਰ ਨੱਕ ਦਾ ਆਪਰੇਸ਼ਨ ਹੋਇਆ, ਫਿਰ ਵੀ ਨਹੀਂ ਠੀਕ ਹੋਇਆ। ਫਿਰ ਅਸੀਂ ਸੂਲਰ ਘਾਟ ਇੱਕ ਸੰਤਾਂ ਕੋਲੇ ਗਿਆਨਾਨੰਦ ਦੇ ਡੇਰੇ 'ਚ ਗਏ। ਉਹ ਕਹਿੰਦੇ ਭਾਈ ਦੋ, ਇੱਕ ਤੁਸੀਂ ਕੁਮਾਰੀ ਆਸਵ ਤੇ ਲੋਹ ਆਸਵ ਲੈ ਜਾਓ, ਉਹਨੂੰ ਮਿਲਾ ਲਓ ਦੋਵਾਂ ਨੂੰ। ਦੋ ਬੋਤਲਾਂ ਹੁਣ ਉਹ ਤਾਂ 20-20 ਰੁਪਏ ਦੀਆਂ ਆ ਗਈਆਂ ਸੀ, ਅਸੀਂ ਉਹ ਲੈ ਲਈਆਂ ਤੇ ਉਹਨੂੰ ਇੱਕ ਡੋਲੂ 'ਚ ਅਸੀਂ ਇਕੱਠਾ ਕਰ ਲਿਆ। ਫਿਰ ਉਹਨਾਂ ਦੋਵਾਂ ਬੋਤਲਾਂ 'ਚ ਫਿਰ ਭਰ ਲਿਆ, ਉਹ ਮਿਕਸ ਕਰ ਲਿਆ ਨਾ। ਫਿਰ ਤੁਸੀਂ ਉਹਨੂੰ ਸਮਝ ਲਓ 5-7, 80 ਕੁ ਗ੍ਰਾਮ ਜਾਂ ਕਹਿ ਲਓ ਰੋਜ਼ ਪੀ ਲੈਂਦੇ ਸੀ ਉਹ ਪਾ ਕੇ, ਤੇ ਉਹ ਕਿਧਰੇ ਹੀ ਗਿਆ ਉਹ ਰੋਗ। ਆਪਰੇਸ਼ਨ ਨਾਲ ਨਹੀਂ ਜਿਹੜਾ ਠੀਕ ਹੋਇਆ ਸੀ, ਇਹਦੇ ਨਾਲ ਉਹ ਫਿਰ ਰੇਤਾ ਚੜ੍ਹਨੋਂ ਹਟਿਆ। ਉਹ ਕਹਿੰਦੇ ਜੇ ਇਹਦੇ ਨਾਲ ਹਟ ਗਿਆ ਤਾਂ ਹਟ ਗਿਆ, ਨਹੀਂ ਭਾਈ ਫਿਰ ਕੋਈ ਇਲਾਜ ਨਹੀਂ। ਤੇ ਸੁਣ ਲਓ ਕੀ ਸੀ ਉਹ, ਕੁਮਾਰੀ ਆਸਵ ਤੇ ਲੋਹ ਆਸਵ। ਪਹਿਲਾਂ ਵੀ ਮੇਰਾ ਇਹ ਨੁਕਤਾ ਪਾਇਆ ਹੋਇਆ। ਜੇ ਕਿਸੇ ਨੂੰ ਇਸ ਤਰ੍ਹਾਂ ਦਾ ਹੈਗਾ, ਰੇਤਾ ਰੂਤਾ ਚੜ੍ਹਦਾ ਤੇ ਫਿਰ ਤੁਸੀਂ ਇਹ ਜ਼ਰੂਰ ਆਸਵ ਵਰਤ ਕੇ ਦੇਖਿਓ, ਪਰਮਾਤਮਾ ਭਲੀ ਕਰੂ, ਤੁਸੀਂ ਠੀਕ ਹੋਵੋਗੇ। ਤੇ ਹੁਣ ਦਿਓ ਮੈਨੂੰ ਛੁੱਟੀਆਂ, ਤੇ ਕੱਲ੍ਹ ਨੂੰ ਫਿਰ ਮੈਂ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।